ਕਿ ਬਹੁਤ ਦਿਨਾਂ ਬਾਅਦ ਤੇਰੀ ਯਾਦ ਆਈ, ਦਿਲ ਵੀ ਬਹੁਤ ਰੋਇਆ ਯਾਰ, ਫੇਰ ਅੱਖ ਭਰ ਆਈ। ਸੋਚਦੀ ਹੁਣ ਨਹੀਂ ਲਿਖਣਾ ਤੈਨੂੰ ਯਾਦ ਕਰਕੇ, ਸ਼ਰਮ ਦੀ ਗੱਲ ਐ ਨਾ ਫੇਰ ਆਪਣੇ ਆਪ ਨੂੰ ਰੋਕ ਪਾਈ। ਕਿ ਆਪਣਾ ਮਨ ਸਮਝਾ ਰਹੀ ਸੀ, ਫਿਰ ਦਿਮਾਗ ਦੇ ਵਿੱਚ ਇੱਕ ਗੱਲ ਆਈ, ਜਿਹਨੇ ਤੈਨੂੰ ਇੰਨਾ ਰਵਾਇਆ ਸਮਝ ਤੱਕ ਨਹੀਂ ਤੈਨੂੰ, ਤੂੰ ਇਸ ਇਨਸਾਨ ਨੂੰ ਆਪਣੀ ਆਦਤ ਬਣਾਈ। ਇੱਕ ਹੋਰ ਗੱਲ ਹੈ ਯਾਰ ਜਿਹੜੀ ਸਮਝ ਨਹੀਂ ਆਈ, ਇੱਕ ਗੱਲ ਹੋਰ ਹੈ ਜਿਹੜੀ ਸਮਝ ਨਹੀਂ ਆਈ, ਭੁੱਲਣਾ ਚਾਹੁੰਦੀ ਤੈਨੂੰ ਹੁਣ ਤੱਕ ਕਿਉਂ ਨਾ ਭੁੱਲ ਪਾਈ। ਸਾਰੇ ਕਹਿੰਦੇ ਮੈਨੂੰ ਕਿ ਦੂਰ ਰਹਿਣਾ ਇਹਨਾਂ ਕੰਮਾਂ ਤੋਂ, ਸਾਰੇ ਕਹਿੰਦੇ ਮੈਨੂੰ ਕਿ ਦੂਰ ਰਹਿਣਾ ਇਹਨਾਂ ਕੰਮਾਂ ਤੋਂ, ਪਰ ਮੈਂ ਸਭ ਨੂੰ ਨਜ਼ਰ ਅੰਦਾਜ਼ ਕਰਕੇ ਤੇਰੇ ਪਿੱਛੇ ਆਈ। ਹੁਣ ਸੋਚਦੀ ਆਂ ਜੇ ਪਹਿਲਾਂ ਸਮਝ ਆਂਦੀ ਤਾਂ ਚੰਗਾ ਸੀ, ਤੇ ਹੁਣ ਦੇਖ ਯਾਰ ਮੈਂ ਹੁਣ ਆਪਣੇ ਆਪ ਨਾਲ ਨਜ਼ਰਾਂ ਨਾ ਮਿਲਾ ਪਾਈ। ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੁਝ ਨਵੀਆਂ ਲਾਈਨਾਂ ਦੇ ਵਿੱਚ।